ਸਰਦੀਆਂ ਦਾ ਮੌਸਮ ਆ ਗਿਆ ਹੈ ਤੇ ਇਸ ਮੌਸਮ ਦੇ ਵਿੱਚ ਬਹੁਤ ਹੀ ਹਰੀ ਹਰੀ ਪਾਲਕ ਵੀ ਆ ਗਈ ਹੈ। ਅੱਜ ਆਪਾਂ ਬਣਾਵਾਂਗੇ ਪਾਲਕ ਦੇ ਬਹੁਤ ਹੀ ਹੈਲਦੀ ਪਰੌਂਠੇ। ਇਹ ਆਪਾਂ ਪਾਲਕ ਦੇ ਆਲੂਆਂ ਵਾਲੇ ਪਰੌਂਠੇ ਬਣਾ ਕੇ ਤਿਆਰ ਕਰਾਂਗੇ। ਇਹ ਟੇਸਟੀ ਵੀ ਬਹੁਤ ਜ਼ਿਆਦਾ ਹੁੰਦੇ ਹਨ ਤੇ ਹੈਲਦੀ ਵੀ ਬਹੁਤ ਜ਼ਿਆਦਾ ਹੁੰਦੇ ਹਨ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਚਲੋ ਅੱਜ ਆਪਾਂ ਇਹ ਪਰੌਂਠੇ ਬਣਾਉਣੇ ਸ਼ੁਰੂ ਕਰਦੇ ਹਾਂ। ਇਹ ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਉਣਗੇ। ਤੁਸੀਂ ਜ਼ਰੂਰ ਇਸ ਨੂੰ ਇੱਕ ਵਾਰੀ ਟਰਾਈ ਕਰਿਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ। ਸਭ ਤੋਂ ਪਹਿਲਾਂ ਆਪਾਂ ਇੱਥੇ ਪਾਲਕ ਲਈ ਹੈ ਤੇ ਪਾਲਕ ਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲਿਆ ਹੈ ਤਾਂ ਕਿ ਇਸ ਦੇ ਵਿੱਚ ਜੋ ਵੀ ਡਸਟ ਹੈ ਉਹ ਕਲੀਨ ਹੋ ਜਾਵੇ। ਹੁਣ ਆਪਾਂ ਇੱਕ ਗੈਸ ਤੇ ਪੈਨ ਰੱਖਾਂਗੇ, ਉਸ ਦੇ ਵਿੱਚ ਆਪਾਂ ਪਾਣੀ ਪਾ ਦੇਵਾਂਗੇ। ਪਾਣੀ ਗਰਮ ਹੋਣ ਤੋਂ ਮਗਰੋਂ ਇਸ ਦੇ ਵਿੱਚ ਆਪਾਂ ਪਾਲਕ ਨੂੰ ਐਡ ਕਰ ਦੇਵਾਂਗੇ। ਪਾਲਕ ਨੂੰ ਆਪਾਂ ਇੱਕ ਬੋਇਲ ਹੋਣ ਤੱਕ ਪਕਾ ਲਵਾਂਗੇ। ਜਿੰਨੀ ਦੇਰ ਤੱਕ ਪਾਲਕ ਬੋਇਲ ਹੋ ਰਹੀ ਹੈ, ਓਨੇ ਟਾਈਮ ਤੱਕ ਆਪਾਂ ਇੱਥੇ ਆਲੂ ਲਏ ਹਨ, ਜੋ ਕਿ ਆਪਾਂ ਪਹਿਲਾਂ ਹੀ ਬੋਇਲ ਕਰਕੇ ਫ੍ਰਿਜ ਵਿੱਚ ਰੱਖ ਲਏ ਸਨ। ਇਹਨਾਂ ਨੂੰ ਆਪਾਂ ਕੱਦੂਕਸ ਕਰ ਲਵਾਂਗੇ। ਤੁਸੀਂ ਹੱਥਾਂ ਦੇ ਨਾਲ ਵੀ ਮੈਸ਼ ਕਰ ਸਕਦੇ ਹੋ, ਪਰ ਕੱਦੂਕਸ ਕਰਨ ਦੇ ਨਾਲ ਇਹਨਾਂ ਦੇ ਵਿੱਚ ਕੋਈ ਵੀ ਗੰਢ ਵਗੈਰਾ ਨਹੀਂ ਰਹਿੰਦੀ ਤੇ ਬਹੁਤ ਹੀ ਵਧੀਆ ਬੈਟਰ ਬਣ ਕੇ ਤਿਆਰ ਹੁੰਦਾ ਹੈ। ਹੁਣ ਆਪਾਂ ਚੈੱਕ ਕਰਦੇ ਹਾਂ, ਆਪਣੀ ਪਾਲਕ ਵੀ ਬੋਇਲ ਹੋ ਚੁੱਕੀ ਹੈ। ਇਸ ਨੂੰ ਬਹੁਤ ਜ਼ਿਆਦਾ ਬੋਇਲ ਨਹੀਂ ਕਰਨਾ, ਜਸਟ ਇੱਕ ਹੀ ਬੋਇਲ ਦੇਣਾ ਹੈ। ਹੁਣ ਇਸ ਨੂੰ ਆਪਾਂ ਪਾਣੀ ਦੇ ਵਿੱਚੋਂ ਕੱਢ ਕੇ ਠੰਡੇ ਪਾਣੀ ਦੇ ਵਿੱਚ ਐਡ ਕਰ ਦਵਾਂਗੇ। ਠੰਡੇ ਪਾਣੀ ਦੇ ਵਿੱਚ ਪਾਲਕ ਪਾਉਣ ਦੇ ਨਾਲ ਪਾਲਕ ਦਾ ਕਲਰ ਬਿਲਕੁਲ ਵੀ ਚੇਂਜ ਨਹੀਂ ਹੁੰਦਾ ਤੇ ਬਿਲਕੁਲ ਹਰੀ ਹਰੀ ਹੀ ਰਹਿੰਦੀ ਹੈ। ਹੁਣ ਆਪਾਂ ਇਸ ਨੂੰ ਇੱਕ ਗ੍ਰਾਈਂਡਰ ਜਾਰ ਦੇ ਵਿੱਚ ਪਾ ਕੇ ਇਸ ਦੀ ਪਿਊਰੀ ਬਣਾ ਕੇ ਤਿਆਰ ਕਰ ਲਵਾਂਗੇ। ਇਹ ਦੇਖੋ, ਪਾਲਕ ਦੇ ਵਿੱਚੋਂ ਆਪਾਂ ਪਾਣੀ ਕੱਢ ਦੇਣਾ ਹੈ ਤੇ ਹੁਣ ਪਾਲਕ ਨੂੰ ਆਪਾਂ ਜਾਰ ਦੇ ਵਿੱਚ ਪਾ ਕੇ ਇਸ ਦੀ ਪਿਊਰੀ ਤਿਆਰ ਕਰ ਲਈ ਹੈ। ਹੁਣ ਆਪਾਂ ਇੱਕ ਖੁੱਲ੍ਹਾ ਬਰਤਨ ਲਵਾਂਗੇ ਤੇ ਇਸ ਦੇ ਵਿੱਚ ਆਪਾਂ ਆਟਾ ਐਡ ਕਰ ਲਵਾਂਗੇ। ਤੁਸੀਂ ਆਪਣੇ ਹਿਸਾਬ ਦੇ ਨਾਲ ਵੱਧ ਘੱਟ ਆਟਾ ਐਡ ਕਰ ਸਕਦੇ ਹੋ, ਜਿੰਨੀ ਤੁਹਾਨੂੰ ਜ਼ਰੂਰਤ ਹੈ। ਥੋੜ੍ਹਾ ਜਿਹਾ ਇਸ ਦੇ ਵਿੱਚ ਆਪਾਂ ਆਇਲ ਐਡ ਕਰਾਂਗੇ ਤੇ ਇੱਕ ਚਮਚ ਇਸ ਦੇ ਵਿੱਚ ਆਪਾਂ ਅਜਵਾਇਣ ਦਾ ਐਡ ਕਰ ਲਵਾਂਗੇ, ਜਿਸ ਦੇ ਨਾਲ ਰੋਟੀਆਂ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਹੁਣ ਇਸ ਦੇ ਵਿੱਚ ਆਪਾਂ ਜਿਹੜੀ ਪਾਲਕ ਦੀ ਪਿਊਰੀ ਬਣਾਈ ਹੈ, ਉਸ ਨੂੰ ਐਡ ਕਰਾਂਗੇ ਤੇ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਮਿਕਸ ਕਰ ਲਵਾਂਗੇ ਤਾਂ ਕਿ ਆਟੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਹੁਣ ਆਪਣੇ ਜਾਰ ਦੇ ਵਿੱਚ ਜਿਹੜੀ ਪਿਊਰੀ ਕੁਛ ਰਹਿ ਗਈ ਸੀ, ਉਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰਕੇ ਤੇ ਥੋੜ੍ਹਾ ਥੋੜ੍ਹਾ ਇਸ ਦੇ ਵਿੱਚ ਪਾਣੀ ਪਾ ਕੇ ਆਟਾ ਗੁੰਨ ਲਵਾਂਗੇ। ਆਟਾ ਆਪਾਂ ਬਹੁਤ ਜ਼ਿਆਦਾ ਮੁਲਾਇਮ ਨਹੀਂ ਗੁੰਨਣਾ, ਨਾ ਹੀ ਬਹੁਤ ਜ਼ਿਆਦਾ ਸਖਤ ਗੁੰਨਣਾ ਹੈ। ਇਹ ਦੇਖੋ, ਆਪਣਾ ਆਟਾ ਹੁਣ ਗੁੱਝ ਚੁੱਕਾ ਹੈ। ਇਸ ਨੂੰ ਆਪਾਂ ਰੈਸਟ ਲਈ ਰੱਖ ਦਵਾਂਗੇ ਕਵਰ ਕਰਕੇ।
ਜਿੰਨੀ ਦੇਰ ਲਈ ਆਪਣਾ ਆਟਾ ਰੈਸਟ ਤੇ ਹੈ, ਓਨੇ ਟਾਈਮ ਲਈ ਆਪਾਂ ਆਪਣੇ ਆਲੂਆਂ ਦਾ ਮਿਕਸਚਰ ਬਣਾ ਕੇ ਤਿਆਰ ਕਰ ਲਵਾਂਗੇ। ਇੱਥੇ ਮੈਂ 1 ਚਮਚ ਸਾਬਤ ਧਨੀਆ ਲਿਆ ਹੈ ਤੇ 1 ਚਮਚ ਹੀ ਸਾਬਤ ਜੀਰਾ ਲਿਆ ਹੈ। ਇਹਨਾਂ ਨੂੰ ਆਪਾਂ ਥੋੜਾ ਦਰਦਰਾ ਕੁੱਟ ਕੇ ਆਲੂਆਂ ਦੇ ਵਿੱਚ ਐਡ ਕਰਾਂਗੇ, ਜਿਸ ਦੇ ਨਾਲ ਇਸ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਇਹ ਦੇਖੋ, ਇਹ ਦੋਨੋਂ ਚੀਜ਼ਾਂ ਮੈਂ ਦਰਦਰੀਆਂ ਕੁੱਟ ਲਈਆਂ ਹਨ। ਹੁਣ ਇਸ ਨੂੰ ਆਪਾਂ ਆਲੂਆਂ ਦੇ ਵਿੱਚ ਐਡ ਕਰ ਦਵਾਂਗੇ ਤੇ 1 ਚਮਚ ਆਪਾਂ ਇੱਥੇ ਅਦਰਕ ਨੂੰ ਵੀ ਦਰਦਰਾ ਕੁੱਟ ਕੇ ਹੀ ਐਡ ਕਰਾਂਗੇ। ਇੱਥੇ ਹੁਣ ਮੈਂ ਇੱਕ ਪਿਆਜ਼ ਲਿਆ ਹੈ, ਇਸ ਨੂੰ ਆਪਾਂ ਬਿਲਕੁਲ ਬਰੀਕ ਬਰੀਕ ਕੱਟ ਕੇ ਇਸ ਦੇ ਵਿੱਚ ਐਡ ਕਰਾਂਗੇ। ਪਿਆਜ਼ ਪਾਉਣ ਦੇ ਨਾਲ ਵੀ ਆਲੂਆਂ ਦੇ ਪਰੌਂਠੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਹਨ। ਤੇ ਦੋ ਮੈਂ ਇੱਥੇ ਹਰੀਆਂ ਮਿਰਚਾਂ ਲਈਆਂ ਹਨ, ਇਹਨਾਂ ਨੂੰ ਵੀ ਬਰੀਕ ਬਰੀਕ ਕੱਟ ਕੇ ਆਪਾਂ ਇਸ ਦੇ ਵਿੱਚ ਐਡ ਕਰਾਂਗੇ। 1 ਚਮਚ ਇਸ ਦੇ ਵਿੱਚ ਮੈਂ ਆਮਚੂਰਨ ਪਾਊਡਰ ਦਾ ਐਡ ਕੀਤਾ ਹੈ, ਜਿਸ ਦੇ ਨਾਲ ਖੱਟ ਮਿੱਠਾ ਟੇਸਟ ਆਉਂਦਾ ਹੈ ਪਰੌਂਠਿਆਂ ਦੇ ਵਿੱਚ। ਤੇ ਸਵਾਦ ਦੇ ਅਨੁਸਾਰ ਨਮਕ ਐਡ ਕਰਾਂਗੇ। ਅੱਧਾ ਚਮਚ ਇੱਥੇ ਲਾਲ ਮਿਰਚ ਪਾਊਡਰ ਐਡ ਕਰਾਂਗੇ। 1/4 ਚਮਚ ਇੱਥੇ ਮੈਂ ਧਨੀਆ ਪਾਊਡਰ ਐਡ ਕੀਤਾ ਹੈ। ਤੇ ਹੁਣ ਇਸ ਦੇ ਵਿੱਚ ਆਪਾਂ ਢੇਰ ਸਾਰਾ ਹਰਿਆ ਧਨੀਆ ਕੱਟ ਕੇ ਐਡ ਕਰ ਲਵਾਂਗੇ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹ ਆਪਣਾ ਆਲੂਆਂ ਦਾ ਮਿਕਸਚਰ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਆਪਾਂ ਆਪਣਾ ਆਟਾ ਚੈੱਕ ਕਰ ਲੈਂਦੇ ਹਾਂ। ਇਹ ਦੇਖੋ, ਆਪਣਾ ਆਟਾ ਵੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਇੱਥੇ ਆਪਾਂ ਪੇੜੇ ਕਰ ਲਵਾਂਗੇ। ਇੱਥੇ ਆਪਾਂ ਇੱਕ ਸਾਈਜ਼ ਦੇ ਪੇੜੇ ਕਰਾਂਗੇ। ਜਦੋਂ ਵੀ ਕੋਈ ਆਪਾਂ ਆਲੂਆਂ ਦਾ ਜਾਂ ਮੂਲੀ ਦਾ ਪਰੌਂਠਾ ਬਣਾ ਕੇ ਤਿਆਰ ਕਰਦੇ ਹਾਂ ਤੇ ਉਹ ਛੋਟੇ-ਛੋਟੇ ਪਰੌਂਠੇ ਨਹੀਂ ਵਧੀਆ ਲੱਗਦੇ, ਥੋੜੇ ਵੱਡੇ ਸਾਈਜ਼ ਦੇ ਪਰੌਂਠੇ ਹੀ ਵਧੀਆ ਲੱਗਦੇ ਹਨ। ਇਸ ਲਈ ਮੈਂ ਥੋੜੇ ਵੱਡੇ ਸਾਈਜ਼ ਦੇ ਹੀ ਪੇੜੇ ਲਏ ਹਨ। ਹੁਣ ਆਪਾਂ ਪੇੜੇ ਨੂੰ ਥੋੜਾ ਜਿਹਾ ਸੁੱਕਾ ਆਟਾ ਲਗਾਵਾਂਗੇ। ਇਸ ਤਰ੍ਹਾਂ ਇਸ ਨੂੰ ਆਪਾਂ ਚੁੰਡ ਲਵਾਂਗੇ। ਇਸ ਨੂੰ ਆਪਾਂ ਇੱਕ ਕੌਲੀ ਜਿਹੀ ਦੀ ਸ਼ੇਪ ਬਣਾ ਲਵਾਂਗੇ ਤਾਂ ਕਿ ਇਸ ਦੇ ਵਿੱਚ ਚੰਗੀ ਤਰ੍ਹਾਂ ਆਲੂਆਂ ਦਾ ਜਿਹੜਾ ਮਿਕਸਚਰ ਆਪਾਂ ਬਣਾਇਆ ਹੈ, ਉਹ ਫਿਲ ਕੀਤਾ ਜਾ ਸਕੇ। ਹੁਣ ਆਪਾਂ ਇਸ ਦੇ ਵਿੱਚ ਇਸ ਤਰ੍ਹਾਂ ਮਿਕਸਚਰ ਐਡ ਕਰ ਦਵਾਂਗੇ। ਇਸ ਨੂੰ ਹੁਣ ਆਪਾਂ ਇਸ ਤਰ੍ਹਾਂ ਕੰਢਿਆਂ ਤੋਂ ਹੌਲੀ-ਹੌਲੀ ਫੜ ਕੇ ਉੱਪਰੋਂ ਫੋਲਡ ਕਰੀ ਜਾਵਾਂਗੇ। ਇਸ ਤਰ੍ਹਾਂ ਸਾਰੀਆਂ ਸਾਈਡਾਂ ਨੂੰ ਫੋਲਡ ਕਰਕੇ ਉੱਪਰੋਂ ਆਪਾਂ ਹੌਲੀ ਜਿਹੇ ਪ੍ਰੈਸ ਕਰ ਦਵਾਂਗੇ ਹਲਕੇ ਹੱਥਾਂ ਦੇ ਨਾਲ। ਤੇ ਹੁਣ ਆਪਾਂ ਇਸ ਨੂੰ ਥੋੜਾ ਸੁੱਕਾ ਆਟਾ ਲਗਾ ਕੇ ਬਿਲਕੁਲ ਹਲਕੇ ਹੱਥਾਂ ਦੇ ਨਾਲ ਵੇਲ ਲਵਾਂਗੇ।
ਇਹ ਦੇਖੋ, ਆਪਣਾ ਪਰੌਂਠਾ ਵੇਲ ਕੇ ਬਹੁਤ ਹੀ ਵਧੀਆ ਤਿਆਰ ਹੋ ਚੁੱਕਾ ਹੈ। ਜੇਕਰ ਥੋੜਾ ਬਾਲਾ ਟੁੱਟ ਵੀ ਜਾਵੇ ਤਾਂ ਇਸ ਦੇ ਵਿੱਚ ਕੋਈ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ, ਕਿਉਂਕਿ ਕੋਈ ਫਿਲਿੰਗ ਜਿਸ ਤਰ੍ਹਾਂ ਆਪਣਾ ਪਿਆਜ਼ ਵਗੈਰਾ ਪਾਇਆ ਹੈ, ਉਸ ਦੇ ਨਾਲ ਥੋੜਾ ਫਿਲਿੰਗ ਬਾਹਰ ਵੀ ਆ ਸਕਦੀ ਹੈ। ਇਹ ਦੇਖੋ, ਹੁਣ ਆਪਣਾ ਤਵਾ ਗਰਮ ਹੋ ਚੁੱਕਾ ਸੀ ਤੇ ਇਸ ਦੇ ਉੱਪਰ ਆਪਾਂ ਪਰੌਂਠਾ ਪਾ ਦਿੱਤਾ ਹੈ। ਇਸ ਦੇ ਇੱਕ ਸਾਈਡ ਤੋਂ ਸਿੱਕਣ ਤੋਂ ਮਗਰੋਂ ਆਪਾਂ ਇਸ ਦੀ ਸਾਈਡ ਚੇਂਜ ਕਰਾਂਗੇ ਤੇ ਇਸ ਦੇ ਉੱਪਰ ਆਪਾਂ ਹੁਣ ਘਿਓ ਲਗਾ ਦੇਵਾਂਗੇ ਤੇ ਇਸ ਨੂੰ ਹਲਕੇ ਸੇਕ ਦੇ ਉੱਪਰ ਆਪਾਂ ਚੰਗੀ ਤਰ੍ਹਾਂ ਪਕਾ ਲਵਾਂਗੇ। ਹਲਕੇ ਸੇਕ ਤੇ ਪਰੌਂਠਾ ਪਕਾਉਣ ਦੇ ਨਾਲ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੁੰਦਾ ਹੈ ਤੇ ਉਹ ਬਿਲਕੁਲ ਵੀ ਨਹੀਂ ਸੜਦਾ। ਦੋਨਾਂ ਸਾਈਡਾਂ ਤੇ ਆਪਾਂ ਘਿਓ ਲਗਾ ਲਵਾਂਗੇ। ਇਹ ਦੇਖੋ, ਆਪਣਾ ਇੱਕ ਹੈਲਦੀ ਪਰੌਂਠਾ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਇੱਕ ਦੂਸਰਾ ਤਰੀਕਾ। ਇੱਕ ਸਾਈਜ਼ ਦੇ ਆਪਾਂ ਦੋ ਨਿੱਕੇ ਨਿੱਕੇ ਪੇੜੇ ਕਰ ਲੈਣੇ ਹਨ ਤੇ ਉਹਨਾਂ ਦੋਨਾਂ ਨੂੰ ਆਪਾਂ ਚੁੰਡ ਲੈਣਾ ਹੈ ਤੇ ਇੱਕ ਪੇੜੇ ਦੀ ਆਪਾਂ ਰੋਟੀ ਵੇਲ ਕੇ ਸਾਈਡ ਤੇ ਰੱਖ ਲੈਣੀ ਹੈ ਤੇ ਇਸੇ ਤਰ੍ਹਾਂ ਦੂਸਰੇ ਚੁੰਡੇ ਦੀ ਵੀ ਰੋਟੀ ਆਪਾਂ ਵੇਲ ਲੈਣੀ ਹੈ। ਹੁਣ ਆਪਾਂ ਇੱਕ ਰੋਟੀ ਦੇ ਉੱਪਰ ਚੰਗੀ ਤਰ੍ਹਾਂ ਸਾਰੇ ਪਾਸੇ ਫਿਲਿੰਗ ਨੂੰ ਭਰ ਦਵਾਂਗੇ। ਇਹ ਦੇਖੋ, ਹੁਣ ਆਪਾਂ ਆਲੂਆਂ ਦੀ ਫਿਲਿੰਗ ਬਹੁਤ ਹੀ ਵਧੀਆ ਭਰ ਦਿੱਤੀ ਹੈ ਤੇ ਦੂਸਰੀ ਰੋਟੀ ਇਸ ਦੇ ਉੱਪਰ ਰੱਖ ਕੇ ਇਸ ਨੂੰ ਕੰਢਿਆਂ ਤੋਂ ਚੰਗੀ ਤਰ੍ਹਾਂ ਪ੍ਰੈਸ ਕਰ ਦਵਾਂਗੇ ਤੇ ਹੁਣ ਹਲਕੇ ਹੱਥਾਂ ਦੇ ਨਾਲ ਇਸ ਨੂੰ ਵੇਲ ਲਵਾਂਗੇ। ਇਹ ਤਰੀਕਾ ਬਹੁਤ ਹੀ ਜ਼ਿਆਦਾ ਸੌਖਾ ਹੈ। ਇਸ ਤਰੀਕੇ ਦੇ ਨਾਲ ਕੋਈ ਬਿਗਨਰ ਵੀ ਬਹੁਤ ਵਧੀਆ ਪਰੌਂਠਾ ਬਣਾ ਕੇ ਤਿਆਰ ਕਰ ਸਕਦਾ ਹੈ, ਉਹ ਚਾਹੇ ਮੂਲੀ ਵਾਲਾ ਹੋਵੇ, ਚਾਹੇ ਆਲੂ ਵਾਲਾ ਹੋਵੇ, ਚਾਹੇ ਉਹ ਗੋਭੀ ਵਾਲਾ ਹੋਵੇ। ਇਹ ਦੇਖੋ, ਕਿੰਨਾ ਵਧੀਆ ਆਪਣਾ ਪਰੌਂਠਾ ਬਣ ਕੇ ਤਿਆਰ ਹੋਇਆ ਹੈ। ਇਸ ਨੂੰ ਵੀ ਆਪਾਂ ਇਸ ਤਰ੍ਹਾਂ ਦੋਨਾਂ ਸਾਈਡਾਂ ਤੋਂ ਪਕਾਉਂਦੇ ਹੋਏ ਘਿਓ ਲਗਾ ਕੇ ਸੇਕ ਲਵਾਂਗੇ। ਦੇਖੋ, ਕਿੰਨਾ ਵਧੀਆ ਆਪਣਾ ਪਰੌਂਠਿਆਂ ਦਾ ਕਲਰ ਆਇਆ ਹੈ ਤੇ ਕਿੰਨੇ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਏ ਹਨ। ਇਸ ਤਰ੍ਹਾਂ ਹੁਣ ਆਪਾਂ ਸਾਰੇ ਪਰੌਂਠੇ ਬਣਾ ਕੇ ਤਿਆਰ ਕਰ ਲਵਾਂਗੇ। ਇਹ ਲਓ ਜੀ, ਆਪਣੇ ਸਾਰੇ ਹੈਲਦੀ ਪਰੌਂਠੇ ਬਣ ਕੇ ਤਿਆਰ ਹੋ ਚੁੱਕੇ ਹਨ। ਮੈਂ ਇਸ ਨੂੰ ਪਾਲਕ ਦੀ ਚਟਨੀ ਤੇ ਚਾਹ ਦੇ ਨਾਲ ਇੰਜੋਏ ਕਰਾਂਗੀ। ਤੁਸੀਂ ਕਿਸੇ ਵੀ ਚੀਜ਼ ਦੇ ਨਾਲ ਇਸ ਨੂੰ ਖਾ ਸਕਦੇ ਹੋ, ਅਚਾਰ ਜਾਂ ਦਹੀਂ ਦੇ ਨਾਲ। ਜੇਕਰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਲਓ ਜੀ, ਮੇਰੀ ਪਲੇਟ ਤਾਂ ਬਿਲਕੁਲ ਰੈਡੀ ਹੈ ਤੇ ਮੈਂ ਇਸ ਨੂੰ ਇੰਜੋਏ ਕਰਨ ਲੱਗੀ ਹਾਂ। ਤੁਸੀਂ ਵੀ ਜ਼ਰੂਰ ਇਸ ਨੂੰ ਬਣਾਇਓ, ਖਾਇਓ ਤੇ ਇੰਜੋਏ ਕਰਿਓ। ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।